ਹਾਈ ਗਾਇਸ ਤਾਂ ਅੱਜ ਆਪਾਂ ਮਾਡਲ ਬਣਾਇਆ ਹੈ ਡੈਮ ਦਾ ਤੇ ਇਹਦੇ ਤੇ ਆਪਾਂ ਐਕਸਪਲੇਨ ਕਰਾਂਗੇ ਵੀ ਡੈਮ ਦੇ ਪਾਣੀ ਤੋਂ ਆਪਾਂ ਇਲੈਕਟ੍ਰਿਸਿਟੀ ਕਿਵੇਂ ਪੈਦਾ ਕਰ ਸਕਦੇ ਆ ਇਹ ਬਸ ਬੱਚਿਆਂ ਦੇ ਸਿੱਖਣ ਵਾਲੀ ਚੀਜ਼ ਆ ਗਈ ਤੇ ਜੇ ਤੁਹਾਡਾ ਕਿਤੇ ਸਾਇੰਸ ਦਾ ਐਗਜ਼ੀਬਿਸ਼ਨ ਹੋਵੇ ਸਕੂਲ 'ਚ ਤਾਂ ਤੁਸੀਂ ਇਹ ਮਾਡਲ ਨੂੰ ਕਾਪੀ ਕਰ ਸਕਦੇ ਹੋ ਅਸੀਂ ਪਰਮਿਸ਼ਨ ਦਿੰਦੇ ਹਾਂ ਜੇ ਤੇ ਆਜੋ ਫਿਰ ਐਕਸਪਲੇਨ ਕਰਦੇ ਹਾਂ ਤੁਹ ਬੋਰੇ ਨੂੰ ਵਾਟਰ ਤੇ ਮੰਡ ਹੱਠ ਬੈਂਚ ਸਟੋਰ ਹੁੰਦਾ ਦਾ ਲਾਉ ਸਟੋਰ ਹੋਏ ਵਰਨ ਦਾ ਉਰਤਨ ਦੇ ਤੇ ਗਾ ਕਿੰਟਰ ਵਾਇਨਾ ਕੰਮ ਦੀਆ ਨੇ ਤੇ ਬਾਅਦ ਵਿੱਚ ਇਹੀ ਟਰਵਾ ਨਾ ਜਨਰੇਟਰ ਨੂੰ ਘੁਮਾਉਂ ਦੀਆ ਨੇ ਤੇ ਜਨਰੇਟਰ ਬਿਜਲੀ ਪੈਦਾ ਕਰਕੇ ਆਪਣੇ ਤੱਕ ਭੇਜਦਾ ਦਾ ਇਧਰ ਦਿਖਾ ਸਕਦੇ ਆ ਆ ਖੰਬੇ ਵਿੱਚ ਦੀ ਹੋ ਕੇ ਆਪਣੇ ਕੋਲੇ ਆਉਂਦਾ ਗਾ ਤੇ ਜਿਹੜਾ ਵਾਟਰ ਫਲੋ ਹੋ ਜਾਂਦਾ ਹੁੰਦਾ ਗਾ ਉਹੋ ਬਾਤ ਜੋ ਨਹਿਰਾਂ ਵਿੱਚ ਦੀ ਹੋ ਕੇ ਸੂਆਂ ਵਿੱਚ ਦੀ ਹੋ ਕੇ ਆਪਣੇ ਖੇਤਾਂ ਵਿੱਚ ਪਾਣੀ ਲਾਉਣ ਦੇ ਕੰਮ ਆਉਂਦਾ ਦਾ ਇਹ ਹੀ ਸੀ ਆਪਣਾ ਮਾਡਲ ਜਿਸ ਨੂੰ ਵਧਿਆ ਇੱਥੇ ਅੱਤਾ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੇ ਤੇੱਕੀ ਸ਼ੇਅਰ ਕਰ ਦਿਓ ਤੇ ਜੇ ਕੋਈ ਡਾਟ ਰਹਿ ਗਿਆ ਹੋਵੇ ਤਾਂ ਕਮੈਂਟ ਵਿੱਚ ਦੱਸ ਦਿਓ ਅਸੀਂ ਜਰੂਰ ਸਮ ਅਗਲੀ ਵੀਡੀਓ ਵਿੱਚ ਧੰਨਵਾਦ